ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜਬਰ ਜਨਾਹ ਕੀਤਾ ਗਿਆ ਤੁਹਾਡੇ ਵੱਲੋਂ।
ਉਹ ਤਾਂ ਘਟਨਾ ਜਿਹੜੀ ਆ ਜਾਂਦੀ, ਜਿਹੜਾ ਕੋਈ ਬੋਲ ਲੈਂਦਾ ਬੋਲ ਲੈਂਦਾ, ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ ਤੇ ਮੈਂ ਗੱਲ ਸੁਣਨ ਗਿਆ। ਇਹਨਾਂ ਫੋਨ ਮੈਨੂੰ ਲਾਇਆ, ਮੈਂ ਅੱਡੇ ਤੇ ਸਾਂ। ਜਦੋਂ ਮੈਂ ਅੱਡੇ ਤੇ ਬੱਸ ਤੇ ਮੈਂ ਲੜਕੀ ਚੜਾਉਣ ਗਿਆ, ਇਹਨਾਂ ਮੈਨੂੰ ਫੋਨ ਲਾਇਆ, ਕੋਈ ਰਾਤ ਘਟਨਾ ਹੋਈ? ਮੈਂ ਕਿਹਾ ਕੋਈ ਨਹੀਂ ਹੋਈ। ਇਹਨਾਂ ਆਖਿਆ ਸਾਡੇ ਕੋਲ ਆ ਜਾਓ। ਮੈਂ ਇਕੱਲਾ ਹੀ ਗਿਆ ਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ, ਇਹਨਾਂ ਮੈਨੂੰ ਧਮਕਾ ਕੇ, ਇਹਦਾ ਚਾਰ ਬੰਦੇ ਸੀ, ਚੌਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾਫੀ, ਤੇ ਆਪਾਂ ਇੱਥੇ ਨਿਬੇੜ ਲਈਏ ਵੀ ਕਿਸੇ ਦੇ ਗੱਲ ਤੇ ਰੌਲਾ ਨਾ ਪਵੇ। ਮੈਂ ਚੌਂ ਦੇ ਝਾਕ 'ਚ ਹਾਂ ਕਰ ਦਿੱਤੀ, ਚੱਲ ਮੇਰੇ ਨਾਲ ਕਰੋ ਕੀ ਗੱਲ ਕਰਨਾ। ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਠਕ 'ਚ ਬਹਾ ਕੇ, ਇਹਨਾਂ ਦੂਸਰੀ ਬੈਠਕ 'ਚ ਫੋਨ ਕਰ ਕਰਕੇ ਪੰਦਰਾਂ ਜਨਾਨੀਆਂ, ਪੰਦਰਾਂ ਹੀ ਬੰਦੇ, ਪੰਦਰਾਂ ਕੋਲ ਹੀ ਮੋਬਾਇਲ, ਪੰਦਰਾਂ ਕੋਲ ਹੀ ਡੰਡੇ ਸੋਟੇ। ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਘਬਰਾ ਗਿਆ ਮੈਂ ਵੀ ਇਹ ਇਹ ਕੀ ਬਣਿਆ, ਮੈਨੂੰ ਤੇ ਇਹਨਾਂ ਚੌਂ ਨੇ ਸੱਦਿਆ ਸੀ। ਤੇ ਜਦੋਂ ਇਹਨਾਂ ਆਖਿਆ ਵੀ ਪੱਗ ਲਾ, ਮੈਂ ਪੱਗ ਲਾ ਲਾ ਮੈਂ ਕਿਹਾ ਮੈਂ ਨਹੀਂ ਲਾਉਣੀ। ਇਹਨੇ ਆਖਿਆ ਬੀਬੀ ਦੇ ਪੈਰਾਂ ਤੇ ਰੱਖੋ। ਮੈਂ ਬੀਬੀ ਦੇ ਪੈਰਾਂ ਤੇ ਪੱਗ ਰੱਖਤੀ। ਇਹਨਾਂ ਮੈਨੂੰ ਬਹੁਤ ਮਾੜਾ ਚੰਗਾ ਲੱਤਾਂ ਲੁੱਤਾਂ ਰੱਖਿਆ, ਧਮਕੀਆਂ ਦਿੱਤੀਆਂ, ਹਥਿਆਰ ਇਹਨਾਂ ਦੇ ਕੋਲ ਤੇ ਆਂਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਨਹੀਂ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ। ਲੱਤਾਂ ਮਾਰਨ ਦੀ ਵੇਖ ਲਓ ਵੀਡੀਓ 'ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ। ਮੈਂ ਝੂਠ ਮਾਰਦਾ ਤਾਂ ਦੱਸਣ। ਇਹਨਾਂ ਮੈਨੂੰ ਇਕੱਲੇ ਨੂੰ ਦਬਾ ਕੇ ਦੂਸਰੀ ਬੈਠਕ 'ਚ ਇਹਨਾਂ ਸੱਦ ਕੇ ਮੇਰੀ ਹੱਬੇ ਦਬੇ ਕਰਕੇ ਸਤਾਰ ਲਾ ਕੇ ਇਹਨਾਂ ਮੇਰੇ ਤੋਂ ਪੈਰੀ ਰਖਾਈ ਆ। ਮਾਫੀ ਫੇਰ ਨਹੀਂ ਹੋਈ, ਜੇ ਮਾਫੀ ਹੋ ਗਈ ਆ ਤੇ ਇਹ ਸਬੂਤ ਆਪਦੀ ਮਰਜ਼ੀ ਨਾਲ ਜੋ ਬੋਲੀ ਜਾਂਦੀ ਬੋਲੀ ਜਾਂਦੀ, ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ। ਉਹ ਉਹ ਜੋ ਇਹਨਾਂ ਨੇ ਬੁਲਾਇਆ, ਉਹਨੂੰ ਪੜਾਇਆ, ਉਹ ਬੋਲਦੀ ਆ। ਇਹ ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜਾਇਆ ਤੇ ਇਹ ਬੁਲਾਉਂਦੇ ਆ। ਉਤਰਾ ਨਹੀਂ, ਉਹ ਉਹਨੇ ਨਹੀਂ ਕੋਈ ਗੱਲ ਕੀਤੀ, ਨਾ ਸਾਡੇ ਘਰ ਗੱਲ ਕੀਤੀ, ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਤੇ ਆਪਦੇ ਘਰ ਇਹ ਚਲੇ ਗਏ। ਇਨ- ਇਹਨਾਂ ਨੇ ਕੋਈ ਵੀ ਇਹਦੇ 'ਚ ਸ਼ਬਦ ਨਹੀਂ, ਜਿਹੜੀਆਂ ਇਲਜ਼ਾਮ ਲਾਇਆ ਇਹਨਾਂ ਕੋਟ ਬੁੱਢੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਲਾਇਆ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ।
ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੀ ਮਸਾਨ ਨਾ ਜਾਏ। ਇਹ ਗੱਦੀ ਲਾ ਕੇ ਆਪਾਂ ਬੜਾ ਤਗੜਾ।
ਅੱਜ ਗੱਦੀਆਂ ਚੱਕ ਦਿਓ, ਮੱਥਾ ਟੇਕੋ, ਅਸੀਂ ਤੁਹਾਡੇ ਨਾਲ ਨਿਧਾੜੋ ਕੇ ਖੜਾਂਗੇ ਜਿੱਥੇ ਸੱਚ ਹੋਊਗਾ। ਠੀਕ ਹੈ ਜੀ।
ਗੁਰੂਆਂ ਦੀ ਜਾਗਤ ਜੋਤ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਉਹਨਾਂ ਨੂੰ ਕੋਈ ਖੇਡ ਨਾ ਸਮਝੀ ਜਾਵੇ।
ਨਾ ਨਾ, ਬਹੁਤ ਸਭ ਤੋਂ ਵੱਡੀ।
ਜੇ ਗੁਰੂ ਨਾਨਕ ਸਾਹਿਬ ਤੋਂ ਕੋਈ ਸਿਆਣਾ ਨਹੀਂ ਸੀ, ਜੇ ਗੁਰੂ ਨਾਨਕ ਸਾਹਿਬ ਨੂੰ ਬਾਬਾ ਸ਼੍ਰੀ ਚੰਦ ਹੈਗੇ ਸੀ ਤੇ ਉਹਨਾਂ ਨੇ ਆਪਣੇ ਸਵਾਜੇ ਨਾ ਉਹਨਾਂ ਨੂੰ ਗੱਦੀ ਮਿਲੀ ਨਾ, ਤੇ ਜੇ ਆਪਾਂ ਹੀ ਘਰ ਘਰ ਗੱਦੀਆਂ ਲਾ ਕੇ ਬਹਿ ਗਏ ਤੇ ਸਾਡੇ ਤੋਂ ਸਿਆਣਾ ਕੌਣ ਹੋ ਜਾਊਗਾ?
ਮੈਂ ਤੁਹਾਡੇ, ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੀਆਂ ਭੈਣਾਂ ਹੋ, ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਆਇਆ ਕਿ ਤੁਸੀਂ ਮਹਾਰਾਜ ਦੇ ਲੜ ਲੱਗੋ।
ਜ਼ਰੂਰੀ ਆ ਜੀ ਇਹ ਚੀਜ਼ਾਂ ਲੱਗਣਾ ਵੀ ਚਾਹੀਦਾ।
ਹਾਂ, ਸਾਨੂੰ ਇੱਥੋਂ ਦੇਖੋ, ਤੁਸੀਂ ਸਾਡੇ ਆਪਣੇ ਹੋ, ਕੋਈ ਬੇਗਾਨਾ ਨਹੀਂ ਸਾਡੇ ਤੋਂ, ਨਾ ਹੀ ਕੋਈ ਬਾਹਰਲੇ ਮੁਲਕ ਚੋਂ ਆਏ ਜੀ। ਇਹਨੂੰ ਸਮੇਟ ਦਿਓ, ਅਸੀਂ ਤੁਹਾਡੇ ਨਾਲ ਜੇ, ਜਿੱਥੇ ਤੁਹਾਡਾ ਤੁਹਾਨੂੰ ਸਹਿਯੋਗ ਚਾਹੀਦਾ ਤੁਹਾਨੂੰ ਦੇਵਾਂਗੇ ਅਸੀਂ।
ਕੋਈ ਗੱਲ ਨਹੀਂ ਬਾਬਾ,
ਅਸੀਂ ਤੁਹਾਨੂੰ ਆਪਣੇ ਪੱਕੇ ਨੰਬਰ, ਸਾਰਾ ਐਡਰੈਸ ਦੇ ਕੇ ਜਾਵਾਂਗੇ।
ਕੋਈ ਗੱਲ ਨਹੀਂ ਬਾਬਾ ਜੀ, ਕਰ
ਹਾਂਜੀ,
ਹਾਂਜੀ ਕਰ ਦਿਓ।
ਤੈਨੂੰ ਮੇਰੀ ਭੈਣ, ਤੁਸੀਂ ਆਪ ਹੱਥ ਮੂੰਹ ਧੋ ਕੇ ਨਾ ਸਮੇਟ ਦਿਓ।
ਠੀਕ ਹੈ ਜੀ, ਕਰ ਦੇਣੇ ਬਾਬਾ।
ਹਾਂ, ਕਿਉਂ ਜਿੰਨੇ ਵੀ ਆਣਾ ਆ ਉਹਨੇ ਤੁਹਾਨੂੰ ਆਹ ਦੇ ਕੇ ਨਹੀਂ ਤੁਰਨਾ ਤੁਹਾਡੇ ਨਾਲ। ਮੈਂ ਤੁਹਾਨੂੰ ਬੇਨਤੀ ਪਹਿਲੇ ਕਰਦਾ ਪਿਆ ਜੀ, ਸਿੱਖ ਜਗਤ ਤੁਹਾਡੇ ਨਾਲ ਤਾਂ ਤੁਰਨਾ ਜੇ।
ਨਹੀਂ ਨਹੀਂ, ਠੀਕ ਹੈ ਜੀ,
ਬਾਬਾ ਜੀ ਤੁਸੀਂ ਆਪ ਸਿਆਣੇ ਹੋ।
ਠੀਕ ਹੈ।
ਅਸੀਂ ਤਰਨਤਾਰਨ ਤੋਂ ਆਏ ਜੀ। ਹਾਂ, ਅਸੀਂ ਸਤਿਕਾਰ ਕਮੇਟੀ ਦੇ ਸਿੰਘ ਆ।
ਜਿੱਥੇ ਜਿੱਥੇ ਗੁਰੂ ਸਾਹਿਬ ਦੀ ਮਰਿਆਦਾ ਬਹਾਲ ਕਰਾਉਣ ਵਾਸਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਏ ਸੀ ਉਸ ਪਿੰਡ, ਕੀ ਨਾਂ ਪਿੰਡ ਦਾ ਭਾਈ ਸਾਹਿਬ?
ਸੀਤੋ ਮਾਈ ਝੁੱਗੀਆਂ।
ਸੀਤੋ ਮਾਈ ਝੁੱਗੀਆਂ। ਠੀਕ ਹੈ ਜੀ। ਤੇ ਜੋ ਅੱਜ ਘਟਨਾ ਹੋਈ ਜੀ ਇੱਥੇ, ਕਿਸ ਦਿਨ ਦੀ ਘਟਨਾ, ਕੀ ਚੱਕਰ ਹੋਇਆ ਸੀ ਉਸ ਦਿਨ ਜੀ?
ਹਾਂਜੀ,
ਜਿਹੜੀ ਸੱਚ ਗੱਲ ਆ ਸਾਨੂੰ ਉਹ ਦੱਸੋ।
ਇਹ ਆਪਾਂ ਸੋਸ਼ਲ ਮੀਡੀਆ 'ਤੇ ਜੋ ਵੇਖਿਆ
ਹਾਂਜੀ ਭਾਜੀ,
ਉੱਦਾਂ ਹੀ ਕਦੀ ਇੱਥੇ ਆਪਣਾ ਭਰੱਪੀ ਤੌਰ 'ਤੇ ਜਿਵੇਂ ਪਿੰਡ ਦੇ ਤੌਰ 'ਤੇ ਆਪਾਂ ਵਰਤਦੇ ਹਾਂ ਭਾਈਚਾਰੇ ਦਾ ਕਰਕੇ, ਉੱਦਾਂ ਉਹ ਚੱਕਰ ਦੇ ਵਿੱਚ ਆਪਾਂ ਗੱਲ ਕੀਤੀ, ਉਹ ਚੱਕਰ ਦੇ ਵਿੱਚ ਕਦੀ ਨਹੀਂ ਆਏ।
ਹਾਂਜੀ ਹਾਂਜੀ, ਭਾਈਚਾਰਾ ਕਰਕੇ, ਬਿਲਕੁਲ। ਹਾਂਜੀ,
ਜਾਂ ਅਖੰਡ ਪਾਠ ਦੇ ਅਖੰਡ ਪਾਠ ਸਾਹਿਬ ਜਦੋਂ ਸਾਲ ਪਿੱਛੋਂ ਹੁੰਦਾ ਉਦੋਂ ਉਹ ਇਸ ਬੰਦੇ ਨੂੰ ਜਿਹੜਾ ਬਾਬਾ ਜੀ ਹੈ ਬਾਬਾ ਕੁਲਵ ਕੁਲਵੰਤ ਸਿੰਘ।
ਅੱਛਾ ਜੀ। ਕੀ ਨਾਮ ਬਾਬਾ ਜੀ ਦਾ? ਨਾਂ ਕੀ? ਬਾਬਾ ਕੁਲਵੰਤ ਸਿੰਘ।
ਹਾਂਜੀ, ਕੰਤਾ ਕੰਤਾ ਵੀ ਕਹਿੰਦੇ, ਕੁਲਵੰਤ ਕਹਿ ਦਿੰਦਾ, ਉਹ ਜਾਂ ਪਿੰਡ ਦਾ ਛੋਟਾ ਨਾਂ ਹੁੰਦਾ
ਹਾਂਜੀ,
ਕੁਲਵੰਤ ਸਿੰਘ ਨਾਂ ਹੈ।
ਕੁਲਵੰਤ ਸਿੰਘ, ਅੱਛਾ ਅੱਛਾ ਜੀ,
ਕੁਲਵੰਤ ਸਿੰਘ। ਵਾਂ ਵੈਸੇ ਕੰਤਾ ਹਾਂ। ਅਤੇ ਇਹ ਜੋ ਤੁਹਾਨੂੰ ਪਤਾ ਤੁਸੀਂ ਵੇਖਿਆ ਸੋਸ਼ਲ ਮੀਡੀਆ ਜੋ ਬੀਬੀ ਕਹਿਣ ਡਈ, ਬਾਕੀ ਅਸੀਂ ਸ਼ੁਰੂ ਤੋਂ ਜਾਣਦੇ ਹਾਂ ਇਸ ਬੰਦੇ ਨੂੰ। ਆ ਪਤ ਪਿੰਡ ਦੇ ਵਿੱਚ ਸਾਡੇ ਪਤਵੰਤੇ ਸੱਜਣ ਆ,
ਅੱਛਾ ਜੀ।
ਕਿਸੇ ਬੱਚੇ ਨੂੰ ਪੁੱਛ
ਇੱਧਰ ਸਾਰਾ
ਕਿ ਬੱਚੇ ਬੱਚੇ ਨੂੰ
ਸਕਦੇ ਜੋ ਅੱਜ ਤੱਕ ਕੋਈ
ਅਸੀਂ ਤਾਂ ਹੀ ਆਏ ਜੀ, ਪਹਿਲੇ
ਹਾਂਜੀ
ਇਹੋ ਜਿਹੀ ਹਰਕਤ ਕਦੀ ਨਹੀਂ, ਨਾ ਕੋਈ ਕਿਸੇ
ਸਾਨੂੰ ਪਤਾ ਲੱਗੇ।
ਕਦੀ ਵੀ ਨਹੀਂ ਇਹੋ ਜਿਹਾ ਇਹੋ ਜਿਹਾ ਇਨਸਾਨ ਨਹੀਂ ਗਾ ਇਹ।
ਵੇਖੀ ਨਾ ਸੁਣੀ, ਨਾ ਇਹੋ ਜਿਹਾ ਇਨਸਾਨ ਹੀ ਸੀ ਇਹ।
ਹਾਂ, ਇਹ ਬਿਲਕੁਲ ਘਟੀਆ ਇਲਜ਼ਾਮ ਲੱਗਾ ਇਹਨਾਂ ਨੂੰ।
ਆਪਦਾ ਸੰਗਤ ਆਉਂਦੀ ਆ ਤੇ ਸਾਰਾ ਆਪਦਾ ਸਹਿਯੋਗ
ਹੂੰ
ਤੇ ਜਿੱਥੇ ਉਹਦੀ ਪੱਗ ਲਵਾਈ ਗਈ ਹੈ, ਉੱਥੇ ਤੁਹਾਡੇ ਚੋਂ ਕੋਈ ਸੱਜਣ ਗਿਆ ਮੌਕੇ ਤੇ?
ਜਿਹੜਾ।
ਕੋਈ
ਨਹੀਂ ਜੀ, ਕੋਈ ਨਹੀਂ,
ਨਹੀਂ ਕੋਈ ਨਹੀਂ,
ਹੈ ਸੀ ਉੱਥੇ?
ਉੱਥੇ ਉਹਨੂੰ ਇਕੱਲੇ ਨੂੰ ਸੱਦਿਆ ਗਿਆ, ਇਕੱਲੇ
ਉੱਥੇ ਉਹਨੂੰ ਇਕੱਲੇ ਨੂੰ ਸੱਦਿਆ ਆ?
ਇਕੱਲੇ ਨੂੰ ਇਕੱਲੇ ਨੂੰ।
ਕਿੰਨੇ ਵਜੇ ਸੱਦਿਆ ਤੇ ਕਿੰਨੇ ਸੱਦਿਆ?
ਨੂੰ ਸੱਦਿਆ ਗਿਆ।
ਇਹ ਤਕਰੀਬਨ ਸੁਬਾਹ ਦਸ ਵਜੇ ਦਾ ਟਾਈਮ, ਉਹ ਦਸ ਗਿਆਰਾਂ ਵਜੇ ਦਾ ਬਾਬਾ ਜੀ।
ਤੇ ਘਟਨਾ ਕਿੱਦਣ ਦੀ ਕਹਿੰਦੇ ਹੋ ਬੀਬੀ ਨਾਲ ਜਦੋਂ ਕੁਕਰਮ ਹੋਇਆ, ਕਿੱਦਣ ਦੀ ਘਟਨਾ ਦੱਸਦੇ ਹੋ?
ਇਸ ਗੱਲ ਬਾਰੇ ਇੱਕ ਇਹ ਚਾਰ ਦਿਨ ਹੋ ਗਏ, ਇਹ ਪਰਸੋਂ ਦੀ ਗੱਲ ਜਿਹਨੇ ਵੀਡੀਓ ਪਈ ਆਪਾਂ
ਮੰਗਲਵਾਰ ਦੀ ਆ ਜੀ, ਮੰਗਲਵਾਰ।
ਸੰਗਤ ਜੀ, ਪਰਸੋਂ ਦੀ ਘਟਨਾ ਆ ਤੇ ਸੱਦਿਆ ਕੱਲ੍ਹ ਉਹਨੂੰ।
ਜਿਵੇਂ ਸੱਦਿਆ ਪਰਸੋਂ, ਹਾਂ ਪਰਸ ਪਰਸੋਂ ਸੱਦਿਆ ਉਹਨਾਂ ਨੂੰ। ਹਾਂ, ਘਟਨਾ ਯਾਨੀ ਦੋ ਚਾਰ ਦਿਨ ਪਹਿਲਾਂ ਗੱਲ ਹੋਈ, ਇੱਥੇ ਕਿਤੇ ਘਰੇ ਹੀ ਆਏ ਇਹਨਾਂ ਦੇ ਉਹ।
ਅੱਛਾ ਜੀ, ਪਰਸੋਂ ਸੱਦਿਆ। ਅੱਛਾ ਜੀ, ਤੇ ਸਾਨੂੰ ਉਹ ਕਮਰਾ ਦਿਖਾਓਗੇ ਜਿੱਥੇ ਕਹਿੰਦੇ ਉਹ ਬਹਿੰਦੇ ਸੀ ਬਾਬਾ ਜੀ?
ਹਾਂਜੀ, ਇਹ ਕਮਰਾ ਤੁਹਾਨੂੰ ਵਿਖਾ ਦਿੰਦੇ ਆ ਵੀ ਜਿੰਦਾ
ਹਾਂਜੀ, ਆਹ ਖੋਲੋ ਮਾੜਾ ਦਿਖਾਓ।
ਜਿੰਦਰਾ ਲੱਗਾ ਹੈ। ਜਿੰਦਰਾ
ਹਾਂਜੀ, ਖੋਲਿਓ ਮਾੜਾ ਜਿਹਾ।
ਲਿਆਓ ਚਾਬੀ ਫੜ ਕੇ ਤੂੰ।
ਸੰਗਤ ਹੈ ਬਾਬਾ ਜੀ ਇੱਥੇ ਮਤਲਬ ਆ- ਆਈ ਰਹਿੰਦੀ ਆ, ਦੋ ਚਾਰ ਦਸ ਬੰਦੇ ਮਤਲਬ ਜਿਹੜੇ ਇਹਦੇ ਕੋਲ ਬਾਬੇ ਹਾਂਜੀ ਆਉਂਦੀ ਚੌਵੀ
ਅੱਛਾ ਜੀ, ਸੰਗਤ ਆਂਦੀ ਆ ਇੱਥੇ
ਸੌ ਤੇ ਵੀਰਵਾਰ ਗੱਦੀ।
ਘੰਟੇ।
ਸੋਮਵਾਰ ਤੇ ਵੀਰਵਾਰ ਨੂੰ ਬਾਬਾ ਜੀ ਗੱਦੀ ਲਾਉਂਦੇ ਇੱਥੇ।
ਹਾਂਜੀ ਹਾਂਜੀ, ਬਹੁਤ ਸੰਗਤ ਆਉਂਦੀ ਉਦਣ।
ਅੱਛਾ ਜੀ, ਸ਼ਹੀਦਾਂ ਦਾ ਪਹਿਰਾ ਮੰਨਦੇ ਜਾਂ ਕਿੰਨਾਂ ਦਾ ਪਹਿਰਾ ਮੰਨਦੇ ਜੀ?
ਬਾਬੇ ਸ਼੍ਰੀ ਚੰਦ ਆਏ।
ਬਾਬੇ ਸ੍ਰੀ ਚੰਦ ਦੀ ਗੱਦੀ ਲਾਉਂਦੇ ਜੀ।
ਬਾਬੇ ਸ਼੍ਰੀ ਚੰਦ ਦੀ ਗੱਦੀ ਲਾਉਂਦੇ ਆ ਜੀ। ਅੱਛਾ ਜੀ, ਤੇ ਆਪ ਜੀ ਸੰਗਤ ਕਿਸੇ ਨੂੰ ਪਤਾ ਸੀ ਕੋਈ ਇਦਾਂ ਦੀ ਦੁਰਘਟਨਾ ਹੋਈ ਹੈ ਜਾਂ ਇਦਾਂ ਦਾ ਕੋਈ ਵਾਰਾ ਹੋਇਆ, ਕੋਈ ਇਦਾਂ ਦਾ ਗੱਲ?
ਨਹੀਂ ਜੀ, ਕੋਈ ਕਿਸੇ ਨੂੰ ਨਹੀਂ ਨਾ ਕੋਈ ਅੱਜ ਤੱਕ, ਜਿਉਂ ਬਚਪਨ ਤੋਂ ਸਾਡੇ ਮਤਲਬ ਹਾਣੀ ਆ।
ਕਿੰਨੇ ਕੁ ਸਾਲ ਹੋ ਗਏ ਬਾਬਾ ਜੀ ਨੂੰ ਗੱਦੀ ਲਾਉਂਦੇ ਆ ਇਦਾਂ?
ਤੀਹ ਚਾਲੀ ਸਾਲ ਹੋ ਚੱਲੇ ਆ ਜੀ।
ਅੱਛਾ ਜੀ, ਤੀਹ ਚਾਲੀ ਸਾਲ ਹੋ ਗਏ ਜੀ ਗੱਦੀ ਲਾਉਂਦੇ ਆ ਉਹਨਾਂ ਨੂੰ।
ਤੇ ਕਦੇ ਇਹੋ ਜਿਹੀ ਇਹਦੀ ਕੋਈ ਮਾੜੀ ਸੋਚ ਜਾਂ ਇਹੋ ਜਿਹਾ ਨਹੀਂ ਪਿੰਡ 'ਚ ਕਦੇ ਇਹਨੇ ਕੋਈ ਗਲਤ ਕੰਮ ਜਿਹੜਾ ਕੀਤਾ ਹੋਵੇ ਜਾਂ ਕਦੀ ਕਿਸੇ ਸੁਣਿਆ ਹੋਵੇ।
ਤੇ ਉਹ ਮਾੜਾ ਕਮਰਾ ਖੁਲਾਓਗੇ ਜੀ?
ਕਮਰਾ ਖੁਲਾ ਦਿੰਦੇ।
ਹਾਂ।